ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 10। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੋਰ ਆ, ਅਗਰ ਤੁਹਾਨੂੰ ਕੁਕਿੰਗ ਦੇ ਵਿੱਚ ਵੀ ਇੰਟਰਸਟ ਆ ਤਾਂ ਆਪਣਾ ਇੱਕ ਚੈਨਲ ਹੋਰ ਆ ਕੁਕਿੰਗ ਦਾ, sangrur cooking channel ਦਾ ਨਾਮ ਹੈ, ਉਹਦਾ ਲਿੰਕ ਤੁਹਾਨੂੰ ਇਸ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਸੋ ਪਲੀਜ਼ ਉਸ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਨਾ, ਉਸ ਚੈਨਲ ਨੂੰ ਵੀ ਉਵੇਂ ਸਪੋਰਟ ਕਰਨਾ ਜਿਵੇਂ ਤੁਸੀਂ ਇਸ ਚੈਨਲ ਨੂੰ ਕਰ ਰਹੇ ਹੋ। ਬਾਕੀ ਤੁਹਾਨੂੰ ਥੰਬਨੇਲ ਦੇਖ ਕੇ ਪਤਾ ਹੀ ਚੱਲ ਗਿਆ ਹੁਣ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਬਹੁਤ ਜ਼ਿਆਦਾ ਸੋਹਣੀ ਆ, ਬਹੁਤ ਵਧੀਆ। ਅੱਜ ਮੈਂ ਤੁਹਾਡੇ ਨਾਲ ਆਪਣੀ ਜ਼ਿੰਦਗੀ ਦਾ ਇੱਕ ਹੋਰ ਐਕਸਪੀਰੀਅੰਸ ਸ਼ੇਅਰ ਕਰੂੰਗੀ ਜਿਹਤੋਂ ਮੈਨੂੰ ਇਹ ਪਤਾ ਚੱਲਿਆ ਸੀ ਵੀ ਜਿਹੜਾ ਮੈਂ ਪਾਠ ਕਰ ਰਹੀ ਆ ਵੀ ਕੀ ਉਹਦੀ ਜਿਹੜੀ ਹਾਜ਼ਰੀ ਹੈ ਗੁਰੂ ਸਾਹਿਬ ਦੇ ਚਰਨਾਂ ਵਿੱਚ ਮਨਜ਼ੂਰ ਹੋ ਰਹੀ ਹੈ ਜਾਂ ਨਹੀਂ ਹੋ ਰਹੀ ਆ। ਸੋ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਵੀ ਕਿਹੜੀਆਂ ਉਹ ਨਿਸ਼ਾਨੀਆਂ ਨੇ, ਕਿਹੜੇ ਉਹ ਸੰਕੇਤ ਨੇ ਜਿਹੜੇ ਸਾਨੂੰ ਮਹਿਸੂਸ ਹੁੰਦੇ ਨੇ ਜਿਹਤੋਂ ਸਾਨੂੰ ਇਹ ਪਤਾ ਚੱਲਦਾ ਵੀ ਜਿਹੜੀ ਸਾਡੀ ਹਾਜ਼ਰੀ ਆ ਉਹ ਗੁਰੂ ਸਾਹਿਬ ਦੇ ਵਿੱਚ ਚਰਨਾਂ ਵਿੱਚ ਪ੍ਰਵਾਨ ਹੋਣੀ ਸ਼ੁਰੂ ਹੋ ਗਈ ਆ। ਸੋ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਇਹਦੀ ਵੀਡੀਓ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਇਸ ਵੀਡੀਓ ਨੂੰ ਬਣਾਉਣ ਦਾ ਕਾਰਨ, ਕਿਉਂਕਿ ਜਦੋਂ ਵੀ ਮੈਂ gurbani ਦੀ ਸੰਬੰਧਿਤ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਹੈ ਨਾ ਜੀ, ਤਾਂ ਬਹੁਤ ਸਾਰੇ ਕਮੈਂਟ ਇੱਦਾਂ ਦੇ ਆਏ ਨੇ ਵੀ ਦੀਦੀ ਜਦੋਂ ਦਾ ਅਸੀਂ ਪਾਠ ਸ਼ੁਰੂ ਕੀਤਾ ਨਾ, ਸਾਡੇ ਤੇ ਜਿਹੜੀਆਂ ਮੁਸ਼ਕਿਲਾਂ ਹੋਰ ਵੱਧ ਗਈਆਂ, ਸਾਡੇ ਕੰਮਾਂ ਦੇ ਵਿੱਚ ਹੋਰ ਵੀ ਜ਼ਿਆਦਾ ਰੁਕਾਵਟ ਆਉਣ ਲੱਗ ਗਈ, ਸਾਡੀਆਂ ਔਕੜਾਂ ਹੋਰ ਵੀ ਵੱਧ ਗਈਆਂ। ਤੇ ਕੁਛ ਕਮੈਂਟ ਤਾਂ ਇੱਦਾਂ ਦੇ ਵੀ ਸੀ ਵੀ ਦੀਦੀ ਜਦੋਂ ਦਾ ਸਾਡਾ ਅਸੀਂ ਪਾਠ ਸ਼ੁਰੂ ਕੀਤਾ ਸਾਡੇ ਤੇ ਇੰਨੀ ਜ਼ਿਆਦਾ ਪ੍ਰੋਬਲਮਸ ਆਉਣ ਲੱਗ ਗਈ ਵੀ ਸਾਡਾ ਮਨ ਹੀ ਟੁੱਟ ਗਿਆ ਤੇ ਅਸੀਂ ਪਾਠ ਕਰਨਾ ਹੀ ਬੰਦ ਕਰ ਦਿੱਤਾ। ਤੇ ਇੱਕ ਦੋ ਦਿਨ ਪਹਿਲਾਂ ਮੇਰੇ ਆਪਣੇ ਇੱਕ ਵਿਊਅਰਸ ਨਾਲ ਵੀ ਗੱਲ ਹੋਈ ਸੀ, ਸੋ ਉਹਨਾਂ ਨੇ ਵੀ ਮੇਰੇ ਨਾਲ ਇਹੀ ਗੱਲ ਸ਼ੇਅਰ ਕੀਤੀ ਵੀ ਜਦੋਂ ਦਾ ਮੈਂ ਪਾਠ ਸ਼ੁਰੂ ਕੀਤਾ ਨਾ ਤਾਂ ਮੇਰੇ ਤੇ ਜਿਹੜੀਆਂ ਮੁਸ਼ਕਿਲਾਂ ਹੋਰ ਜ਼ਿਆਦਾ ਪੈਣ ਲੱਗ ਪਈਆਂ, ਵੀ ਸਾਡੇ ਘਰ ਦੇ ਵਿੱਚ ਹੋਰ ਵੀ ਜ਼ਿਆਦਾ ਕਸ਼ਟ ਆਉਣ ਲੱਗ ਪਏ। ਸੋ ਉੱਥੋਂ ਮੇਰੇ ਦਿਮਾਗ ਵਿੱਚ ਆਇਆ ਵੀ ਮੈਂ ਕਿਉਂ ਨਾ ਤੁਹਾਡੇ ਨਾਲ ਆਪਣਾ ਵੀ ਉਹ ਐਕਸਪੀਰੀਅੰਸ ਸ਼ੇਅਰ ਕਰਾਂ ਵੀ ਜਿਹਤੋਂ ਤੁਹਾਨੂੰ ਵੀ ਬਹੁਤ ਜ਼ਿਆਦਾ ਹੌਸਲਾ ਮਿਲੇ, ਤੁਹਾਨੂੰ ਵੀ ਪਤਾ ਚੱਲੇ ਵੀ ਜਦੋਂ ਆਪਾਂ ਪਾਠ ਕਰਦੇ ਹਾਂ ਤੇ ਉਹਦੇ ਬਾਅਦ ਵੀ ਅਗਰ ਆਪਣੀ ਮੁਸ਼ਕਿਲਾਂ ਵੱਧਦੀਆਂ ਨੇ, ਔਕੜਾਂ ਵੱਧਦੀਆਂ ਨੇ, ਤਾਂ ਉਹਦੇ ਪਿੱਛੇ ਕਾਰਨ ਕੀ ਨੇ। ਸੋ ਇਸ ਕਰਕੇ ਮੈਂ ਤੁਹਾਡੇ ਨਾਲ ਇਹ ਵੀਡੀਓ ਸ਼ੇਅਰ ਕਰਨ ਲੱਗੀ ਹਾਂ। ਸੋ ਜਿਹੜੀਆਂ ਮੈਂ ਚੀਜ਼ਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ ਨਾ ਜੀ, ਅਗਰ ਉਹ ਤੁਹਾਡੇ ਨਾਲ ਵੀ ਹੋ ਰਹੀਆਂ ਨੇ, ਤੁਸੀਂ ਵੀ ਉਹ ਮਹਿਸੂਸ ਕਰ ਰਹੇ ਹੋ ਤਾਂ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਤੇ ਨਾਲ ਹੀ ਤੁਸੀਂ ਖੁਸ਼ ਵੀ ਹੋ ਜਾਓ, ਕਿਉਂਕਿ ਇਹ ਇੱਕ ਨਿਸ਼ਾਨੀ ਹੈ ਗੁਰੂ ਸਾਹਿਬ ਦੀ ਨਜ਼ਰ ਦੀ, ਉਹਨਾਂ ਦੀ ਮਿਹਰ ਦੀ, ਉਹਨਾਂ ਦੀ ਕਿਰਪਾ ਦੀ ਵੀ ਜਿਹੜੀ ਸਾਡੇ ਤੇ ਪੈਣ ਲੱਗ ਚੁੱਕੀ ਆ। ਸੋ ਚਲੋ ਜੀ, ਹੁਣ ਆਪਾਂ ਗੱਲ ਕਰਦੇ ਹਾਂ ਵੀ ਕਿਹੜੀਆਂ ਨਿਸ਼ਾਨੀਆਂ ਨੇ। ਸਭ ਤੋਂ ਪਹਿਲਾਂ ਤਾਂ ਜੀ ਜਦੋਂ ਪਾਠ ਮੈਂ ਸ਼ੁਰੂ ਕੀਤਾ ਸੀ ਨਾ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਸਾਡੇ ਤੇ ਬਹੁਤ ਜ਼ਿਆਦਾ ਕਸ਼ਟ ਸੀਗੇ, ਬਹੁਤ ਕਾਫੀ ਵਾਰ ਇਹ ਗੱਲਾਂ ਆਪਾਂ ਸ਼ੇਅਰ ਕਰ ਚੁੱਕੇ ਹਾਂ, ਸੋ ਉਹ ਗੱਲਾਂ ਤਾਂ ਆਪਾਂ ਨਹੀਂ ਕਰਾਂਗੇ। ਪਰ ਜਦੋਂ ਮੈਂ ਪਾਠ ਸ਼ੁਰੂ ਕੀਤਾ ਨਾ, ਉਸ ਤੋਂ ਬਾਅਦ ਜੀ ਕੇਰਾਂ ਇੱਕ ਵਾਰ ਉਹ ਮੁਸ਼ਕਿਲਾਂ ਜੇ ਅਗਰ ਮੰਨ ਲਓ 50% ਸੀ, ਉਹ 100% ਹੋ ਗਈਆਂ। ਜਿੱਥੇ ਸਾਡੇ ਕੰਮ ਅਗਰ ਮੰਨ ਲਓ 50% ਨਹੀਂ ਬਣ ਰਹੇ ਸੀ, 100% ਹੀ ਬਣਨੇ ਬੰਦ ਹੋ ਗਏ। ਇੰਨੀ ਜ਼ਿਆਦਾ ਮੁਸ਼ਕਿਲ ਆਉਣ ਲੱਗ ਗਈ। ਹੁਣ ਕਿਹੜੀਆਂ-ਕਿਹੜੀਆਂ ਮੁਸ਼ਕਿਲਾਂ ਆਈਆਂ ਉਹ ਸ਼ੇਅਰ ਕਰਦੇ ਹਾਂ। ਸਭ ਤੋਂ ਪਹਿਲੀ ਸੰਕੇਤ ਸਮਝ ਲਓ ਜਾਂ ਮੁਸ਼ਕਿਲ ਸਮਝ ਲਓ, ਉਹ ਇਹ ਸੀ ਵੀ ਜਦੋਂ ਮੈਂ ਪਾਠ ਕਰਨਾ ਸ਼ੁਰੂ ਕੀਤਾ ਨਾ, ਸਾਡੇ ਘਰ ਦੇ ਵਿੱਚ ਵੀ ਦੁੱਖ ਜੇ 80-90% ਸੀ ਤਾਂ ਉਹ 100% ਹੋ ਗਏ, ਵੱਧ ਗਏ ਉਸ ਤੋਂ। ਤੇ ਮਤਲਬ ਕਿ ਇੰਨੀ ਜ਼ਿਆਦਾ ਪ੍ਰੋਬਲਮਸ ਆਉਣ ਲੱਗ ਗਈ ਵੀ ਸਮਝ ਨਹੀਂ ਸੀ ਆ ਰਿਹਾ ਵੀ ਮੈਂ ਪਾਠ ਤਾਂ ਕਰ ਰਹੀ ਹਾਂ ਪਰ ਇਹ ਹੋ ਕੀ ਰਿਹਾ, ਵੀ ਜਿੱਥੇ ਤਾਂ ਮਹਾਰਾਜ ਨੇ ਸੁਣਨੀ ਸੀ, ਵੀ ਮੈਂ ਜਿਵੇਂ ਸੁਣਿਆ ਸੀ ਬਾਕੀਆਂ ਤੋਂ ਵੀ ਆਪਣੀਆਂ ਮੁਸ਼ਕਿਲਾਂ ਦਾ ਹੱਲ ਹੋਣਾ ਸ਼ੁਰੂ ਹੋ ਜਾਂਦਾ, ਵੀ ਮੇਰੇ ਤਾਂ ਉਲਟਾ ਹੋ ਗਿਆ। ਪਰ ਮੈਂ ਪਾਠ ਕਰਨਾ ਜੀ ਬੰਦ ਨਹੀਂ ਕੀਤਾ। ਦੂਸਰੀ ਚੀਜ਼ ਜਿਹੜੀ ਘਰ ਦੇ ਵਿੱਚ ਪ੍ਰੋਬਲਮ ਆਈ ਵੀ ਸ਼ਰਾਬ ਤਾਂ ਤੁਸੀਂ ਐਂ ਸਮਝ ਲਓ ਵੀ ਪਾਣੀ ਦੀ ਤਰ੍ਹਾਂ ਵਹਿ ਰਹੀ ਸੀ ਉਸ ਟਾਈਮ ਘਰ ਦੇ ਵਿੱਚ, ਠੀਕ ਆ। ਇਹ ਦੂਸਰੀ ਪ੍ਰੋਬਲਮ ਵੱਧ ਗਈ। ਤੀਸਰੀ ਪ੍ਰੋਬਲਮ ਇਹ ਆਈ ਵੀ ਜਿਹੜੇ ਘਰ ਦੇ ਵਿੱਚ 4 ਪੈਸੇ ਆਉਂਦੇ ਸੀ, ਜਿਹਦੇ ਨਾਲ ਘੱਟੋ ਘੱਟ ਹੋਰ ਨਾ ਸੀ ਘਰ ਦਾ ਆਟਾ ਹੀ ਖਰੀਦ ਹੁੰਦਾ ਸੀ, ਤਾਂ ਉਹ ਵੀ ਬੰਦ ਹੋ ਗਏ ਸੀ ਜੀ, ਉਹ ਵੀ ਜ਼ੀਰੋ ਹੋ ਗਏ ਸੀ। ਉਹ ਵੀ ਸਾਨੂੰ ਮਤਲਬ ਪੇਮੈਂਟ ਆਉਣੀ ਬੰਦ ਹੋ ਗਈ ਤੇ ਫਿਰ ਸਮਝ ਨਾ ਆਵੇ ਵੀ ਹੁਣ ਬਣੂ ਕੀ। ਪਰ ਫਿਰ ਵੀ ਪਾਠ ਕਰਨਾ ਮੈਂ ਬੰਦ ਨਹੀਂ ਕੀਤਾ। ਫਿਰ ਚੌਥੀ ਜਿਹੜੀ ਪ੍ਰੋਬਲਮ ਆਈ, ਮੈਂ ਤੁਹਾਡੇ ਨਾਲ ਪਹਿਲਾਂ ਵੀ ਸ਼ੇਅਰ ਕੀਤਾ ਸੀ ਵੀ ਮੈਨੂੰ migraine, depression, anxiety, heart beat ਦਾ ਵਧਣਾ, ਇਹ ਸਾਰੀ ਪ੍ਰੋਬਲਮ ਸੀਗੀਆਂ। ਤੇ ਇਹ ਜਿੱਥੇ ਮੈਨੂੰ ਵੈਸੇ ਪ੍ਰੋਬਲਮ ਸੀ, ਲੇਕਿਨ ਇੰਨੀ ਜ਼ਿਆਦਾ ਹੀ ਪ੍ਰੋਬਲਮ ਵੱਧ ਗਈਆਂ ਕਿ ਮੈਂ ਡੇਲੀ ਦੀਆਂ 2-2 ਗੋਲੀਆਂ ਦਰਦ ਦੀਆਂ ਖਾਣੀਆਂ ਸ਼ੁਰੂ ਕੀਤੀਆਂ। ਮਤਲਬ ਮੈਨੂੰ ਐਂ ਲੱਗਦਾ ਸੀ ਵੀ ਹੁਣ ਤਾਂ ਜਿਹੜੀ ਦੁੱਖਾਂ ਦੀ ਨਾ ਅੱਤ ਹੀ ਹੋ ਗਈ ਆ, ਵੀ ਆਪਾਂ ਕਹਿੰਦੇ ਵੀ ਬਸ ਇਸ ਤੋਂ ਤਾਂ ਉੱਪਰ ਕੋਈ ਦੁੱਖ ਹੋ ਹੀ ਨਹੀਂ ਸਕਦੇ, ਵੀ ਸਿਖਰ ਹੋ ਗਿਆ ਸੀ, ਸਿਖਰ ਆ ਚੁੱਕਿਆ ਸੀ ਦੁੱਖਾਂ ਦਾ। ਇਹ ਹੋ ਗਈ ਸੀ ਜੀ ਚੌਥੀ ਪ੍ਰੋਬਲਮ। ਇਹ ਚਾਰ ਤਰ੍ਹਾਂ ਦੀਆਂ ਤਾਂ ਇਹ ਪ੍ਰੋਬਲਮ ਸੀ ਜਿਹੜੀਆਂ ਵੱਧ ਗਈਆਂ ਸੀ, ਪਰ ਮੈਂ ਪਾਠ ਕਰਨਾ ਫਿਰ ਵੀ ਬੰਦ ਨਹੀਂ ਕੀਤਾ। ਉਸੇ ਤਰੀਕੇ ਨਾਲ ਪਾਠ ਕਰਦੀ ਰਹੀ, ਗੁਰੂ ਸਾਹਿਬ ਦੇ ਚਰਨਾਂ ਵਿੱਚ ਇੱਕੋ ਹੀ ਅਰਦਾਸ ਕਰਦੀ ਰਹੀ ਵੀ ਪਰਮਾਤਮਾ ਜੀ ਆਪ ਜਾਣੀ ਜਾਣੋ ਵੀ ਮੈਨੂੰ ਰੱਬ ਵਿੱਚ ਜ਼ਿਆਦਾ ਵਿਸ਼ਵਾਸ ਨਹੀਂ ਹੈ, ਕਿਉਂਕਿ ਮੇਰੇ ਮਨ ਵਿੱਚ ਹਮੇਸ਼ਾ ਸ਼ੰਕਾ ਰਹਿੰਦੀ ਹੈ ਵੀ ਰੱਬ ਹੈ ਜਾਂ ਨਹੀਂ ਹੈ। ਮੈਂ ਹਮੇਸ਼ਾ ਅਰਦਾਸ ਦੇ ਵਿੱਚ ਇਹ ਚੀਜ਼ ਕਹੀ ਹੈ ਜੀ। ਤੇ ਨਾਲ ਹੀ ਇੱਕ ਚੀਜ਼ ਮੈਂ ਹੋਰ ਦੱਸੂੰਗੀ, ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਨਾ ਚਾਹੂੰਗੀ। ਕੁਛ ਆਪਣੀ ਜ਼ਿੰਦਗੀ ਦੇ ਵਿੱਚ ਇੱਦਾਂ ਦੇ ਲੋਕ ਹੁੰਦੇ ਆ ਜਿਨ੍ਹਾਂ ਦੇ ਕਰਕੇ ਆਪਾਂ ਨੂੰ ਪ੍ਰੋਬਲਮਸ ਆਉਂਦੀ ਆ ਜਾਂ ਜੋ ਆਪਾਂ ਨੂੰ ਦੁੱਖ ਤਕਲੀਫ ਦਿੰਦੇ ਆ। ਮੈਂ ਨਾ ਜਦੋਂ ਪਾਠ ਕਰਨਾ, ਮੈਂ ਹਮੇਸ਼ਾ ਅਰਦਾਸ ਕਰਨੀ, ਮੈਂ ਕਹਿਣਾ ਮਹਾਰਾਜ ਜੀ ਵੀ ਜਿਨ੍ਹਾਂ ਨੇ ਸਾਡੇ ਨਾਲ ਇਹ ਕੀਤਾ ਤੁਸੀਂ ਜਾਣੀ ਜਾਣੋ, ਸਾਥੋਂ ਉਹਨਾਂ ਦਾ ਮਾੜਾ ਨਾ ਕਰਵਾਇਓ, ਤੁਸੀਂ ਹੀ ਪਰਮਾਤਮਾ ਦੇਖਣਾ। ਮੈਂ ਹਮੇਸ਼ਾ ਜੀ ਇਹ ਚੀਜ਼ ਬੋਲਦੀ ਹੁੰਦੀ ਸੀ। ਮੈਂ ਆਪਣੇ ਨਾ ਇੱਕ ਵਿਊਅਰਸ ਨਾਲ ਵੀ ਇਹ ਗੱਲ ਸ਼ੇਅਰ ਕੀਤੀ ਆ। ਤੇ ਲੇਕਿਨ ਨਾ ਤੁਸੀਂ ਇਹ ਮੰਨ ਲਓ ਵੀ ਮੈਂ ਡੇਲੀ ਅਰਦਾਸ ਦੇ ਵਿੱਚ ਇਹ ਚੀਜ਼ ਬੋਲਣੀ। ਇੱਕ ਦਿਨ ਇਹੋ ਜਿਹਾ ਆਇਆ ਜਦੋਂ ਮੈਂ ਸੁਖਮਨੀ ਸਾਹਿਬ ਦਾ ਪਾਠ ਤੇ ਜਪੁਜੀ ਸਾਹਿਬ ਚੌਪਈ ਸਾਹਿਬ ਦਾ ਪਾਠ ਕਰਕੇ ਸਮਾਪਤੀ ਕਰਕੇ ਉੱਠੀ ਅਰਦਾਸ ਕੀਤੀ ਨਾ, ਤਾਂ ਮੈਂ ਜਦੋਂ ਉਹ ਚੀਜ਼ ਬੋਲਣੀ ਸੀ ਨਾ ਅਰਦਾਸ ਦੇ ਵਿੱਚ, ਮੈਂ ਉਹ ਬੋਲੀ ਨਹੀਂ, ਮੇਰੀ ਉਹ ਦਿਮਾਗ ਵਿੱਚੋਂ ਚੀਜ਼ ਨਿਕਲ ਗਈ। ਮੈਂ ਅਰਦਾਸ ਕੀਤੀ ਆਪਣੇ ਘਰ ਦੇ ਚੰਗੇ ਲਈ। ਅਰਦਾਸ ਕਰਨ ਤੋਂ ਬਾਅਦ ਇੱਦਾਂ ਹੀ ਚੱਲਦਾ ਰਿਹਾ ਹਫ਼ਤਾ। ਇੱਕ ਹਫ਼ਤੇ ਬਾਅਦ ਮੇਰੇ ਦਿਮਾਗ ਦੇ ਵਿੱਚ ਅਚਾਨਕ ਆਇਆ ਵੀ ਜਿਹੜੀ ਮੈਂ ਇਹ ਗੱਲ ਬੋਲਦੀ ਹੁੰਦੀ ਸੀ ਵੀ ਮੈਂ ਤਾਂ ਇਹ ਬੋਲਣੀ ਬੰਦ ਕਰ ਦਿੱਤੀ। ਤੇ ਫਿਰ ਮੇਰੇ ਦਿਮਾਗ ਵਿੱਚ ਆਇਆ ਵੀ ਸ਼ਾਇਦ ਪਤਾ ਨਹੀਂ ਕਿਉਂ, ਸ਼ਾਇਦ ਮੈਂ ਭੁੱਲ ਜਾਂਦੀ ਹੋਊਂਗੀ। ਲੇਕਿਨ ਉਸ ਤੋਂ ਬਾਅਦ ਨਾ ਮੈਂ ਇੱਕ ਮਤਲਬ ਕੁਛ ਪੜ੍ਹ ਰਹੀ ਸੀ, ਤਾਂ ਉਹ ਉੱਥੋਂ ਮੈਨੂੰ ਪਤਾ ਚੱਲਿਆ ਵੀ ਜਦੋਂ ਆਪਾਂ ਪਾਠ ਕਰਦੇ ਹਾਂ ਨਾ, ਤਾਂ ਗੁਰੂ ਸਾਹਿਬ ਸਾਡੇ ਅੰਦਰੋਂ ਉਹ ਜਿਹੜਾ ਆਪਣਾ ਕਿਸੇ ਦੇ ਪ੍ਰਤੀ ਗੁੱਸਾ ਹੁੰਦਾ ਹੈ ਨਾ, ਉਸ ਨੂੰ ਵੀ ਖਤਮ ਕਰ ਦਿੰਦੇ ਆ। ਗੁੱਸਾ ਲਾ ਲਓ, ਈਰਖਾ ਲਾ ਲਓ, ਵੀ ਆਪਾਂ ਨੂੰ ਹੁੰਦਾ ਨਾ ਕ੍ਰੋਧ ਵੀ ਇਸ ਬੰਦੇ ਨਾਲ ਮੇਰੇ ਬੰਦੇ ਨੇ ਸਾਡੇ ਨਾਲ ਇੱਦਾਂ ਕੀਤਾ, ਤਾਂ ਪਰਮਾਤਮਾ ਹੀ ਇਹਨੂੰ ਦੇਖੇ, ਹੈ ਨਾ, ਆਪਾਂ ਇਹ ਚੀਜ਼ ਕਹਿ ਦਿੰਦੇ ਹਾਂ, ਤਾਂ ਉਹ ਚੀਜ਼ ਆਟੋਮੈਟਿਕਲੀ ਪਰਮਾਤਮਾ ਵੱਲੋਂ ਹੋਣੀ ਬੰਦ ਹੋ ਗਈ। ਉਹ ਮਹਾਰਾਜ ਦੀ ਮਿਹਰ ਸੀ ਕਿ ਮੇਰੇ ਦਿਮਾਗ ਵਿੱਚ ਉਹ ਚੀਜ਼ ਪਰਮਾਤਮਾ ਨੇ ਹੀ ਹਟਾਤੀ। ਉਸ ਦਿਨ ਤੋਂ ਬਾਅਦ ਫਿਰ ਮੈਂ ਠਾਣ ਲਿਆ ਵੀ ਇਹ ਪਰਮਾਤਮਾ ਦੀ ਹੀ ਮਿਹਰ ਹੈ, ਉਹਨਾਂ ਦੀ ਹੀ ਕਿਰਪਾ ਹੈ ਜਿਹੜੀ ਉਹਨਾਂ ਨੇ ਹੀ ਮੈਨੂੰ ਇਹ ਚੀਜ਼ ਮੇਰੇ ਦਿਮਾਗ ਵਿੱਚੋਂ ਹਟਾਈ ਆ। ਉਸ ਦਿਨ ਤੋਂ ਲੈ ਕੇ ਅੱਜ ਤੱਕ ਜੀ ਮੈਂ ਕਦੇ ਵੀ ਕਰ ਸਾਡੇ ਨਾਲ ਹਾਲੇ ਵੀ ਬਹੁਤ ਕੁਛ ਲੋਕ ਚਲੇ ਜਾਂਦੇ ਨੇ, ਪਰ ਕਦੇ ਵੀ ਆਪਾਂ ਅਰਦਾਸ ਦੇ ਵਿੱਚ ਉਸ ਚੀਜ਼ ਦਾ ਜ਼ਿਕਰ ਨਹੀਂ ਕੀਤਾ, ਕਿਉਂਕਿ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਕਿਹਾ ਵੀ ਤੂੰ ਕਿਸੇ ਦਾ ਮਾੜਾ ਨਾ ਕਰ, ਮਾੜਾ ਨਾ ਸੋਚ, ਤੇ ਤੇਰਾ ਮਾੜਾ ਮੈਂ ਹੋਣ ਨਹੀਂ ਦਿੰਦਾ। ਸੋ ਅਗਰ ਆਪਣੇ ਕਸ਼ਟ ਵੀ ਜ਼ਿੰਦਗੀ 'ਚ ਫਿਰ ਵੀ ਆਉਂਦੇ ਨੇ, ਮੈਂ ਨਹੀਂ ਕਹੂੰਗੀ ਨਹੀਂ ਆਉਂਦੇ ਨੇ, ਕਸ਼ਟ ਆਉਂਦੇ ਨੇ, ਪਰ ਉਹਨਾਂ ਦਾ ਨਿਵਾਰਨ ਵੀ ਗੁਰੂ ਸਾਹਿਬ ਕਰਦੇ ਨੇ ਤੇ ਉਹਨਾਂ ਕਸ਼ਟਾਂ ਚੋਂ ਨਿਕਲਣ ਦੀ ਤਾਕਤ ਤੇ ਸ਼ਕਤੀ ਵੀ ਮਹਾਰਾਜ ਦਿੰਦੇ ਨੇ। ਕਈ ਵਾਰੀ ਉਹ ਕਸ਼ਟ ਸਾਡੀ ਪ੍ਰੀਖਿਆ ਪੈ ਰਹੇ ਹੁੰਦੇ ਨੇ, ਕਈ ਵਾਰੀ ਉਹ ਕਸ਼ਟ ਸਾਡੇ ਪੇਪਰ ਹੋ ਰਹੇ ਹੁੰਦੇ ਨੇ ਵੀ ਪਰਮਾਤਮਾ ਆਪਾਂ ਨੂੰ ਟਾਈਮ ਟੂ ਟਾਈਮ ਪਰਖ ਕੇ ਦੇਖਦੇ ਨੇ ਵੀ ਕੀ ਇਹਨਾਂ ਨੂੰ ਫਿਰ ਵੀ ਸਾਡੇ ਤੇ ਵਿਸ਼ਵਾਸ ਹੈ, ਕੀ ਫਿਰ ਵੀ ਇਹ ਇੱਦਾਂ ਹੀ ਮੈਨੂੰ ਮੰਨਦੇ ਨੇ, ਕੀ ਫਿਰ ਵੀ ਇੱਦਾਂ ਹੀ ਅਰਦਾਸ ਕਰਦੇ ਨੇ। ਸੋ ਜਦੋਂ ਵੀ ਮੁਸ਼ਕਿਲ ਆਵੇ ਡਟੇ ਰਹੋ, ਹਾਰ ਨਾ ਮੰਨੋ। ਸੋ ਮੈਂ ਜਦੋਂ ਇਹ ਚੀਜ਼ਾਂ ਮੇਰੇ ਤੇ ਹੋਣੀਆਂ ਸ਼ੁਰੂ ਹੋਈਆਂ ਜੀ, ਸਾਡੀ ਫੈਮਿਲੀ ਦੇ ਵਿੱਚ ਇਹ ਕਸ਼ਟ ਵਧਣੇ ਸ਼ੁਰੂ ਹੋਏ, ਤਾਂ ਪਾਠ ਕਰਨਾ ਬੰਦ ਨਹੀਂ ਕੀਤਾ, ਅਰਦਾਸ ਉਨੀ ਹੀ ਸ਼ਰਧਾ ਉਨੇ ਹੀ ਪਿਆਰ ਨਾਲ ਕੀਤੀ, ਪਾਠ ਵੀ ਉਨੇ ਹੀ ਪਿਆਰ ਨਾਲ ਕੀਤਾ, ਜਿੰਨਾ ਟਾਈਮ ਪਹਿਲਾਂ ਲਾਉਂਦੀ ਸੀ ਉਨਾ ਟਾਈਮ ਹੀ ਲਾਇਆ, ਜਿਸ ਟਾਈਮ ਪਹਿਲਾਂ ਕਰਦੀ ਸੀ ਉਸ ਟਾਈਮ ਹੀ ਕੀਤਾ, ਜਿਹੜਾ ਪਾਠ ਪਹਿਲਾਂ ਕਰਦੀ ਸੀ ਜਪਜੀ ਸਾਹਿਬ, ਚੌਪਈ ਸਾਹਿਬ ਤੇ ਸੁਖਮਨੀ ਸਾਹਿਬ, ਉਹੀ ਬਾਅਦ ਚੋਂ ਵੀ ਕੀਤਾ, ਦਿਨ ਦੇ ਟਾਈਮ ਸਹਿਜ ਪਾਠ ਸਾਹਿਬ। ਠੀਕ ਹੈ ਜੀ। ਸੋ ਜਦੋਂ ਇਹ ਪਾਠ ਕਰਦੀ ਰਹੀ ਨਾ, ਤਾਂ ਤੁਸੀਂ ਇਹ ਦੇਖੋ ਵੀ ਇੱਕ ਮਹਾਰਾਜ ਦੀ ਹੋਰ ਕਿਰਪਾ ਹੋਈ, ਉਹ ਇਹ ਹੋਈ ਵੀ ਮੈਨੂੰ ਨਾ ਜਿੰਨੀ ਮੁਸ਼ਕਿਲ ਵੱਧਦੀ ਜਾ ਰਹੀ ਸੀ ਤਾਂ ਮੈਨੂੰ ਇਹ ਲੱਗਦਾ ਸੀ ਵੀ ਮੈਂ ਬਹਿ ਕੇ ਪਾਠ ਕਰਾਂ। ਤੁਸੀਂ ਇਹ ਸਮਝ ਲਓ ਵੀ ਮੇਰੇ ਲਈ ਉਹ ਦਵਾਈ ਹੀ ਬਣ ਗਈ ਸੀ। ਪਾਠ ਇੱਕ ਤਰ੍ਹਾਂ ਦਾ ਆਪਣਾ ਕਹਿੰਦੇ ਹੁੰਦੇ ਨਾ, ਬਾਣੀ ਵਿੱਚ ਵੀ ਆਉਂਦਾ ਵੀ ਆਪਣੇ ਰੂਹ ਦੀ ਖੁਰਾਕ ਹੈ, ਆਪਣੀ ਅਸਲ ਰੂਹ ਇਹ ਹੈ, ਆਪਣਾ ਅਸਲ ਕਹਿੰਦੇ ਨਾ ਖੁਆਹਿਸ਼, ਜਾਂ ਆਪਾਂ ਕਹਿੰਦੇ ਆ ਵੀ ਮਨ ਦੀ ਅੰਦਰੂਨੀ ਜਿਹੜੀ ਆਪਣੀ ਭਾਵਨਾ, ਉਹ ਗੁਰੂ ਸਾਹਿਬ ਦੀ ਬਾਣੀ ਹੈ।
ਸੋ ਮੈਂ ਮਤਲਬ ਪਾਠ ਜਦੋਂ ਕਰਦੀ ਰਹੀ ਨਾ, ਤਾਂ ਹਰ ਟਾਈਮ ਫਿਰ ਇਹ ਲੱਗਿਆ ਕਰੇ ਵੀ ਮੈਂ ਬਾਣੀ ਜਪਦੀ ਰਹਾਂ। ਉਹਦੇ ਪਿੱਛੇ ਰੀਜ਼ਨ ਕੀ ਸੀ? ਜਦੋਂ ਵੀ ਮੈਨੂੰ ਟੈਨਸ਼ਨ ਪੈਣੀ, ਮੇਰਾ ਨਾ ਸਿਰ ਦਾ ਉੱਪਰਲਾ ਹਿੱਸਾ ਮੱਚਣਾ ਸ਼ੁਰੂ ਹੋ ਜਾਣਾ, ਤਾਂ ਮੈਂ ਜਦੋਂ ਵੀ ਪਾਠ ਕਰਨ ਬਹਿ ਜਾਣਾ ਤੇ ਮੈਨੂੰ ਬੜਾ ਹੀ ਆਰਾਮ ਮਿਲਣਾ, ਮੇਰਾ ਸਿਰ ਦਾ ਮੱਚਣਾ ਬੰਦ ਹੋ ਜਾਣਾ। ਦੇਖੋ, ਜਦੋਂ ਆਪਣੇ ਕੋਈ ਦਰਦ ਹੁੰਦਾ, ਆਪਾਂ ਕਿਸੇ ਨੂੰ ਕਹਿੰਦੇ ਹਾਂ ਵੀ ਮੇਰੇ ਇੱਥੇ ਨਾ ਲੱਤ ਵਿੱਚ ਦਰਦ ਹੋ ਰਿਹਾ, ਇਹਨੂੰ ਦੱਬ ਦੇ। ਜਦੋਂ ਦੂਸਰਾ ਬੰਦਾ ਉਹਨੂੰ ਦੱਬਦਾ ਹੈ ਤਾਂ ਆਪਾਂ ਨੂੰ ਆਰਾਮ ਮਿਲਦਾ ਹੈ ਨਾ, ਤਾਂ ਫਿਰ ਆਪਾਂ ਉਹਨੂੰ ਵਾਰ-ਵਾਰ ਕਹਿੰਦੇ ਹਾਂ ਵੀ ਤੂੰ ਦੱਬ ਦੇ ਹੋਰ, ਮੈਨੂੰ ਆਰਾਮ ਮਿਲ ਰਿਹਾ। ਫਿਰ ਆਪਾਂ ਉਹ ਚੀਜ਼ ਹਮੇਸ਼ਾ ਕਰਦੇ ਹਾਂ ਜਿਹਦੇ ਨਾਲ ਆਪਾਂ ਨੂੰ ਆਰਾਮ ਮਿਲਦਾ ਹੈ। ਤੇ ਜਦੋਂ ਵੀ ਮੇਰਾ ਸਿਰ ਮੱਚਣਾ ਸ਼ੁਰੂ ਹੋਣਾ, ਟੈਨਸ਼ਨ, ਡਿਪਰੈਸ਼ਨ, ਐਂਜ਼ਾਇਟੀ ਦੇ ਵਿੱਚ ਇਹੀ ਮੇਨ ਪ੍ਰੋਬਲਮ ਹੁੰਦੀ ਹੈ ਵੀ ਤੁਹਾਨੂੰ ਘਬਰਾਹਟ ਹੁੰਦੀ ਹੈ, ਸਿਰ ਮੱਚਣਾ ਸ਼ੁਰੂ ਹੋ ਜਾਂਦਾ ਹੈ, ਤੁਹਾਨੂੰ ਡਰ ਲੱਗਣਾ ਸ਼ੁਰੂ ਹੋ ਜਾਂਦਾ ਹੈ, ਤੁਹਾਡੇ ਦਿਲ ਦੀ ਹਾਰਟ ਬੀਟ ਵਧਣੀ ਸ਼ੁਰੂ ਹੋ ਜਾਂਦੀ ਹੈ, ਸਮਝ ਨਹੀਂ ਆਉਂਦਾ, ਹੌਲ ਪੈਣ ਲੱਗ ਜਾਂਦਾ ਵੀ ਹੋ ਕੀ ਰਿਹਾ। ਤੇ ਜਦੋਂ ਮੈਂ ਪਾਠ ਕਰਨ, ਉਸੇ ਟਾਈਮ ਮੈਂ ਪਾਠ ਕਰਨ ਬਹਿ ਜਾਣਾ, ਮੈਨੂੰ ਮੇਰੇ ਮਨ ਨੂੰ ਨਾ 10 ਤੋਂ 15 ਮਿੰਟ ਦੇ ਵਿੱਚ ਗੁਰੂ ਸਾਹਿਬ ਨੇ ਇੰਨੀ ਸ਼ਾਂਤੀ ਬਖਸ਼ਣੀ, ਮਹਾਰਾਜ ਜੀ ਨੇ ਇੰਨੀ ਕਿਰਪਾ ਕਰਨੀ ਕਿ ਮੈਨੂੰ ਨਾ ਆਰਾਮ ਮਿਲਣਾ ਤੇ ਮੈਨੂੰ ਇਹ ਲੱਗਣਾ ਮੇਰੀ ਦਵਾਈ ਹੀ ਇਹ ਬਾਣੀ ਹੈ। ਤੇ ਜਦੋਂ ਵੀ ਮੈਂ ਗੁਰੂ ਸਾਹਿਬ ਦੇ ਚਰਨੀ ਲੱਗਣਾ, ਅੱਜ ਹੋਰ ਕੱਲ੍ਹ ਹੋਰ ਜੀ ਸਭ ਮੁਸ਼ਕਿਲਾਂ ਹੱਲ ਹੁੰਦੀ ਗਈਆਂ। ਉਸ ਤੋਂ ਬਾਅਦ ਫਿਰ ਜਦੋਂ ਡਟੇ ਰਹੇ ਨਾ ਆਪਾਂ, ਤਾਂ ਫਿਰ ਮਹਾਰਾਜ ਦੀ ਕਿਰਪਾ ਹੋਈ ਕਿ ਜਿਹੜੇ ਸੰਕਟ ਇੱਕਦਮ ਵਧੇ ਸੀ, ਉਹ ਸਾਰੇ ਸੰਕਟ ਇੱਕਦਮ ਖਤਮ ਹੋ ਗਏ। ਜਿਵੇਂ ਮੰਨ ਲਓ ਵੀ ਕੋਈ ਸਪੀਡ, ਕੋਈ ਚੀਜ਼ ਤੁਹਾਡੇ ਵੱਲ 90 ਦੀ ਸਪੀਡ ਤੇ ਆ ਰਹੀ ਹੈ, ਤਾਂ ਮਹਾਰਾਜ ਦੀ ਕਿਰਪਾ ਨੇ ਇਹ ਮਿਹਰ ਕੀਤੀ, ਜਿਹੜੀ ਪ੍ਰੀਖਿਆ ਸੀ ਉਹ 'ਚ ਜਦੋਂ ਆਪਾਂ ਡਟੇ ਰਹੇ ਤਾਂ ਉਹ 90 ਦੀ ਸਪੀਡ ਨਾਲ ਹੀ ਉਹ ਦੁੱਖ ਦੂਰ ਵੀ ਗਈ। ਪ੍ਰੀਖਿਆ ਪਈ, ਪ੍ਰੀਖਿਆ ਦਾ ਟਾਈਮ ਰਿਹਾ, ਪਰ ਡਟੇ ਰਹੇ, ਵਿਸ਼ਵਾਸ ਰੱਖਿਆ, ਮਤਲਬ ਬਾਣੀ ਜਪਦੇ ਰਹੇ, ਵੀ ਮਹਾਰਾਜ ਨੂੰ ਅਰਦਾਸ ਕਰਦੇ ਰਹੇ ਵੀ ਪਰਮਾਤਮਾ ਮੇਰਾ ਵਿਸ਼ਵਾਸ ਤੁਸੀਂ ਹੀ ਪੱਕਾ ਕਰਨਾ ਹੈ, ਤੁਸੀਂ ਹੋ ਨਾ ਹੋ ਇਹ ਤੁਸੀਂ ਹੀ ਮੈਨੂੰ ਮਹਿਸੂਸ ਕਰਾਉਣਾ, ਵੈਸੇ ਤੁਸੀਂ ਜਾਣੀ ਜਾਣੋ ਮੇਰੇ। ਦੇਖੋ ਜੀ, ਮੈਂ ਪਹਿਲਾਂ ਵੀ ਕਾਫੀ ਵਾਰ ਕਿਹਾ ਵੀ ਮੈਨੂੰ ਪਹਿਲਾਂ ਇਹ ਹੁੰਦਾ ਸੀ ਹਮੇਸ਼ਾ ਵੀ ਰੱਬ ਹੈਗਾ ਕਿ ਹੈ ਨਹੀਂ, ਤੇ ਜਦੋਂ ਆਪਾਂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕੀਤੀ ਤਾਂ ਜਿਵੇਂ ਮੈਂ ਪਹਿਲਾਂ ਵੀ ਸੁਣਦੀ ਹੁੰਦੀ ਸੀ ਵੀ ਗੁਰੂ ਸਾਹਿਬ ਮਨ ਦੀ ਸਾਰੀ ਗੱਲ ਜਾਣਦੇ ਨੇ, ਪਰ ਹੁਣ ਮੈਨੂੰ ਵੀ ਵਿਸ਼ਵਾਸ ਹੈ ਵੀ ਗੁਰੂ ਸਾਹਿਬ ਸਾਡੇ ਦਿਲ ਦੀ ਸਭ ਗੱਲ ਜਾਣਦੇ ਨੇ। ਸੋ ਕਦੇ ਵੀ ਉਹਨਾਂ ਅੱਗੇ ਝੂਠ ਨਾ ਬੋਲੋ, ਉਹਨਾਂ ਤੋਂ ਆਪਾਂ ਕਦੇ ਵੀ ਕੋਈ ਗੱਲ ਨਾ ਲੁਕੋਵੋ। ਹਮੇਸ਼ਾ ਜੋ ਮਹਾਰਾਜ ਨੇ ਕਿਹਾ ਉਸ ਰਸਤੇ ਤੇ ਚੱਲੋ। ਤੇ ਇਹ ਸੰਕੇਤ ਤੁਹਾਨੂੰ ਵੀ ਮਿਲਦੇ ਹੋਣਗੇ। ਬਹੁਤ ਸਾਰੀਆਂ ਜਿਹੜੀਆਂ ਮੇਰੇ ਭੈਣਾਂ ਦੇ ਮੈਸੇਜ ਆਉਂਦੇ ਨੇ ਵੀ ਸਾਡੇ ਤੇ ਸੰਕਟ ਵਧਣੇ ਸ਼ੁਰੂ ਹੋ ਗਏ, ਤਾਂ ਹੁਣ ਉਹਨਾਂ ਨੂੰ ਮੇਰੀ ਇਹ ਬੇਨਤੀ ਆ ਵੀ ਇਹ ਨਿਸ਼ਾਨੀ ਹੈ ਗੁਰੂ ਸਾਹਿਬ ਦੀ ਕਿਰਪਾ ਦੀ, ਉਹਨਾਂ ਦੀ ਮਿਹਰ ਦੀ ਵੀ ਤੁਹਾਡੇ ਤੇ ਪੈ ਚੁੱਕੀ ਆ। ਹੁਣ ਤੁਸੀਂ ਖੁਸ਼ ਹੋ ਜਾਓ, ਟੈਨਸ਼ਨ ਨਾ ਲਓ, ਹੁਣ ਸਾਰੀ ਚੀਜ਼ ਗੁਰੂ ਸਾਹਿਬ ਦੇ ਉੱਤੇ ਛੱਡ ਕੇ ਗੁਰੂ ਸਾਹਿਬ ਦੇ ਚਰਨੀ ਲੱਗੇ ਰਹੋ। ਜਦੋਂ ਵੀ ਤੁਹਾਡੇ ਮਨ ਨੂੰ ਘਬਰਾਹਟ ਹੋਵੇ, ਟੈਨਸ਼ਨ ਹੋਵੇ, ਉਸੇ ਟਾਈਮ ਤੁਸੀਂ ਪਾਠ ਕਰਨ ਬੈਠ ਜਾਓ। ਤੁਸੀਂ ਦੇਖੋਗੇ 10 ਤੋਂ 15 ਮਿੰਟ ਦੇ ਵਿੱਚ ਮਹਾਰਾਜ ਦੀ ਬੜੀ ਕਿਰਪਾ ਹੁੰਦੀ ਆ ਤੇ ਸਾਡਾ ਮਨ ਜਿਹੜਾ ਸ਼ਾਂਤ ਹੋ ਜਾਂਦਾ ਹੈ। ਤੇ ਉਹਨਾਂ ਤੇ ਵਿਸ਼ਵਾਸ ਬਣਾਏ ਰੱਖੋ, ਹਮੇਸ਼ਾ ਮੁਸਕਰਾ ਕੇ ਗੁਰੂ ਸਾਹਿਬ ਵੱਲ ਤੱਕ ਕੇ ਇਹੀ ਕਹੋ, ਮਹਾਰਾਜ ਜੀ ਮੈਨੂੰ ਪਤਾ ਤੁਸੀਂ ਮੇਰੀ ਪ੍ਰੀਖਿਆ ਲੈ ਰਹੇ ਹੋ, ਇਸ ਤਰ੍ਹਾਂ ਗੱਲ ਕਰੋ ਗੁਰੂ ਸਾਹਿਬ ਨਾਲ ਜਿਵੇਂ ਆਪਾਂ ਆਪਣੇ ਮਾਂ-ਬਾਪ ਨਾਲ ਕਰਦੇ ਹਾਂ। ਇਸ ਤਰੀਕੇ ਨਾਲ ਗੱਲ ਕਰੋ ਜਿਵੇਂ ਆਪਾਂ ਆਪਣੇ ਦੋਸਤਾਂ ਸਹੇਲੀਆਂ ਨਾਲ ਗੱਲ ਕਰਦੇ ਹਾਂ। ਇਸ ਤਰੀਕੇ ਨਾਲ ਗੱਲ ਕਰੋ ਜਿਵੇਂ ਆਪਾਂ ਆਪਣੀ ਫੈਮਿਲੀ, ਆਪਣੇ ਭੈਣ ਭਾਈ ਨਾਲ ਗੱਲ ਕਰਦੇ ਹਾਂ, ਕਿਉਂਕਿ ਆਪਣੇ ਮਾਤ ਪਿਤਾ, ਭੈਣ ਭਾਈ ਸਭ ਉਹ ਨੇ, ਉਹਨਾਂ ਦੇ ਹੀ ਆਪਾਂ ਬੱਚੇ ਹਾਂ। ਜਦੋਂ ਆਪਾਂ ਉਹਨਾਂ ਨੂੰ ਇਸ ਤਰੀਕੇ ਨਾਲ ਗੱਲ ਕਰਾਂਗੇ ਨਾ, ਉਹਨਾਂ ਨਾਲ ਆਪਾਂ ਇਸ ਤਰੀਕੇ ਨਾਲ ਮੂੰਹ ਤੋਂ ਵੀ ਤੁਸੀਂ ਬੋਲੋ ਨਾ ਬੋਲੋ, ਤੁਸੀਂ ਚਾਹੇ ਮੂੰਹ ਤੁਹਾਡਾ ਬੰਦ ਹੈ, ਦਿਲ ਤੋਂ ਵੀ ਅਗਰ ਗੱਲ ਤੁਸੀਂ ਗੁਰੂ ਸਾਹਿਬ ਨਾਲ ਕਰ ਰਹੇ ਹੋ ਨਾ, ਗੁਰੂ ਵੱਲ ਤੱਕ ਕੇ ਵੀ ਮਹਾਰਾਜ ਜੀ ਮੈਨੂੰ ਪਤਾ ਤੁਸੀਂ ਮੇਰੀ ਪ੍ਰੀਖਿਆ ਲੈ ਰਹੇ ਹੋ ਤੇ ਮੈਂ ਡਟੇ ਰਹਿਣਾ, ਤੁਸੀਂ ਲੈ ਲਓ ਪ੍ਰੀਖਿਆ ਜਿੰਨੀ ਮੇਰੀ ਲੈਣੀ ਹੈ, ਮੈਂ ਨਹੀਂ ਹਟਣਾ, ਮੇਰਾ ਵਿਸ਼ਵਾਸ ਨਹੀਂ ਡੋਲੂਗਾ, ਮੈਂ ਡਟੇ ਰਹਿਣਾ, ਕਿਉਂਕਿ ਮੈਨੂੰ ਪਤਾ ਹੈ ਵੀ ਮੇਰੀ ਮੁਸ਼ਕਿਲ ਤੁਸੀਂ ਪਾਈ ਹੈ ਤੇ ਹੱਲ ਵੀ ਤੁਸੀਂ ਕਰਨਾ ਹੈ, ਮੈਨੂੰ ਕੱਢਣਾ ਵੀ ਇਹਦੇ ਵਿੱਚੋਂ ਤੁਸੀਂ ਹੈ। ਸੋ ਮੈਂ ਤਾਂ ਇੱਦਾਂ ਹੀ ਡਟੇ ਰਹਿਣਾ। ਜੇ ਗੁਰੂ ਸਾਹਿਬ ਜੀ ਮੈਂ ਵੀ ਤੁਹਾਡੀ ਬੱਚੀ ਹਾਂ, ਮੈਂ ਵੀ ਤੁਹਾਡਾ ਬੱਚਾ, ਮੈਂ ਵੀ ਉਨੇ ਜ਼ਿੱਦੀ ਹਾਂ, ਮੈਂ ਵੀ ਅੜੇ ਰਹੂੰਗਾ। ਸੋ ਇਸ ਤਰੀਕੇ ਨਾਲ ਗੁਰੂ ਸਾਹਿਬ ਨਾਲ ਗੱਲ ਕਰਿਆ ਕਰੋ ਦਿਲ ਤੋਂ, ਤੇ ਤੁਸੀਂ ਦੇਖਿਓ ਪਰਮਾਤਮਾ ਦੀ ਬੜੀ ਕਿਰਪਾ ਹੁੰਦੀ ਹੈ ਜੀ। ਮੈਂ ਇਹ ਚੀਜ਼ਾਂ ਤਾਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਆਪਦੀ ਜ਼ਿੰਦਗੀ ਦੇ ਐਕਸਪੀਰੀਅੰਸ, ਕਿਉਂਕਿ ਜਦੋਂ ਆਪਾਂ ਕਿਸੇ ਦਾ ਐਕਸਪੀਰੀਅੰਸ ਸੁਣਦੇ ਹਾਂ ਨਾ, ਤਾਂ ਫਿਰ ਉਹਦੇ ਨਾਲ ਆਪਾਂ ਨੂੰ ਇਹ ਲੱਗਦਾ ਵੀ ਹਾਂਜੀ ਇਹ ਚੀਜ਼ ਮੇਰੇ ਨਾਲ ਵੀ ਹੋ ਰਹੀ ਹੈ, ਮੇਰੇ ਨਾਲ ਵੀ ਹੋ ਚੁੱਕੀ ਹੈ। ਸੋ ਆਪਾਂ ਉੱਥੇ ਬੜਾ ਕਨੈਕਟ ਕਰਦੇ ਹਾਂ ਇੱਕ ਦੂਜੇ ਨਾਲ, ਤੇ ਜਿੰਨਾ ਆਪਾਂ ਇੱਕ ਦੂਜੇ ਨਾਲ ਕਨੈਕਟ ਕਰ ਪਾਵਾਂਗੇ ਨਾ, ਓਨਾ ਹੀ ਆਪਾਂ ਦੂਜੇ ਦੀ ਗੱਲ ਨੂੰ ਚੰਗੀ ਤਰ੍ਹਾਂ ਸਮਝ ਪਾਵਾਂਗੇ। ਸੋ ਉਮੀਦ ਕਰਦੀ ਹਾਂ, ਮੇਰਾ ਮਨ ਭਰ ਆਇਆ ਜੀ ਤੁਹਾਡੇ ਨਾਲ ਗੱਲ ਕਰਦੇ ਹੋਏ। ਸੋ ਉਮੀਦ ਕਰਦੀ ਹਾਂ ਵੀ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋ, ਤੇ ਇਦਾਂ ਦੀ ਹੋਰ ਵਧੀਆ ਵਧੀਆ ਵੀਡੀਓ ਦੇ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ ਹੁਣ ਵੀਡੀਓ ਦਾ ਵੀ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਜੀ।